ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਠ ਦੇ ਮਹੀਨੇ ਦੇ ਵਿੱਚ ਕੀਤਾ ਹੋਇਆ ਇਹ ਦਾਨ ਸਾਡੀ ਕਿਸਮਤ ਨੂੰ ਬਦਲ ਦੇਵੇਗਾ। ਸਾਡੇ ਉੱਤੇ ਇੰਨੀ ਕਿਰਪਾ ਵਰਤੇਗੀ ਕਿ ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ, ਉਹ ਸਾਡੇ ਲੇਖਾਂ 'ਚ ਲਿਖਿਆ ਜਾਵੇਗਾ। ਸਾਡੇ ਸਾਰੇ ਹੀ ਵਿਗੜੇ ਹੋਏ ਕੰਮ ਸਵਾਰੇ ਜਾਣਗੇ। ਇੰਨਾ ਵੱਡਾ ਸੰਗਤ ਜੀ ਫਲ ਸਾਨੂੰ ਇਸ ਮਹੀਨੇ ਦੇ ਵਿੱਚ ਦਾਨ ਕਰਕੇ ਮਿਲ ਜਾਵੇਗਾ। ਅਤੇ ਉਹ ਕਿਹੜਾ ਦਾਨ ਹੈ ਤੇ ਇਹ ਜੇਠ ਦੇ ਮਹੀਨੇ ਹੀ ਕਿਉਂ ਕਰਨਾ ਹੈ ਅਤੇ ਉਹਦਾ ਫਲ ਸਾਨੂੰ ਕੀ ਮਿਲ ਸਕਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹੁਣ ਜੋੜ ਮੇਲੇ ਹੋਣ ਕਰਕੇ ਸੰਗਤ ਗੁਰੂ ਘਰ ਜਾ ਰਹੀ ਹੈ। ਜੋੜ ਮੇਲਿਆਂ ਕਰਕੇ ਸੰਗਤਾਂ ਗੁਰੂ ਘਰ ਜਾ ਰਹੀਆਂ ਹਨ ਅਤੇ ਐਤਵਾਰ ਵਾਲਾ ਦਿਨ ਅਤੇ ਮੱਸਿਆ ਪੁੰਨਿਆਂ ਦੇ ਦਿਹਾੜਿਆਂ ਤੇ ਵੀ ਸੰਗਤਾਂ ਬਹੁਤ ਸਾਰਾ ਦਾਨ ਪੁੰਨ ਵੀ ਕਰਦੀਆਂ ਹਨ। ਕੋਈ ਵੀ ਧਰਮ ਹੋਵੇ, ਕਿਸੇ ਵੀ ਧਰਮ ਦੇ ਲੋਕ ਹੋਣ, ਜੋ ਮੱਸਿਆ ਪੁੰਨਿਆਂ ਤੇ ਵਿਸ਼ਵਾਸ ਰੱਖਦੇ ਹਨ, ਉਹ ਇਸ ਦਿਨ ਜ਼ਰੂਰ ਪਾਠ ਪੂਜਾ ਕਰਦੇ ਹਨ। ਸਾਨੂੰ ਪਰਮਾਤਮਾ ਨੇ ਇਸ ਯੋਗ ਬਣਾਇਆ ਹੈ ਕਿ ਅਸੀਂ ਆਪਣੇ ਸਰੀਰ ਦੇ ਨਾਲ ਚੱਲਦੇ ਫਿਰਦੇ ਹਾਂ, ਖਾਂਦੇ ਪੀਂਦੇ ਹਾਂ, ਬੋਲਦੇ ਹਾਂ, ਗੱਲਾਂ ਕਰਦੇ ਹਾਂ, ਆਪਣਾ ਦੁੱਖ ਸੁੱਖ ਸਾਂਝਾ ਕਰਦੇ ਹਾਂ, ਕਿਸੇ ਦਾ ਦੁੱਖ ਸਮਝ ਸਕਦੇ ਹਾਂ ਤੇ ਕਿਸੇ ਦੇ ਦੁੱਖ ਨੂੰ ਸਮਝ ਕੇ ਉਸ ਦੀ ਸਹਾਇਤਾ ਵੀ ਕਰ ਸਕਦੇ ਹਾਂ। ਸਾਧ ਸੰਗਤ ਜੀ, ਇੱਕ ਇਨਸਾਨ ਹੀ ਹੈ ਜੋ ਕਿਸੇ ਦੀ ਸਹਾਇਤਾ ਕਰਨ ਦੇ ਯੋਗ ਹੈ। ਜਿਵੇਂ ਸੰਗਤ ਜੀ ਹੁਣ ਬਹੁਤ ਗਰਮੀ ਹੈ, ਬਹੁਤ ਸਾਰੇ ਬੇਜ਼ੁਬਾਨ ਪਸ਼ੂ ਜੋ ਗਰਮੀ ਦੇ ਨਾਲ, ਪਿਆਸ ਦੇ ਨਾਲ ਤੜਫ ਰਹੇ ਹੁੰਦੇ ਨੇ। ਇਹਨਾਂ ਜਾਨਵਰਾਂ ਨੂੰ, ਪਸ਼ੂਆਂ ਨੂੰ, ਪੰਛੀਆਂ ਨੂੰ ਅਸੀਂ ਗਰਮੀ ਤੋਂ ਬਚਾ ਸਕਦੇ ਹਾਂ, ਪਾਣੀ ਪਿਆ ਸਕਦੇ ਹਾਂ। ਇਹ ਸਭ ਤੋਂ ਵੱਡਾ ਪੁੰਨ ਦਾਨ ਹੈ। ਉਹਨਾਂ ਦੀ ਭਟਕਣਾ ਮਿਟਾ ਸਕਦੇ ਹਾਂ, ਉਹਨਾਂ ਨੂੰ ਸ਼ਾਂਤੀ ਦੇ ਸਕਦੇ ਹਾਂ, ਕਿਉਂਕਿ ਮਨੁੱਖ ਇਹ ਸਭ ਕੁਝ ਕਰਨ ਦੇ ਸਮਰੱਥ ਹੈ, ਉਹ ਕਰ ਸਕਦਾ ਹੈ। ਪਰ ਬਹੁਤੇ ਵਿਰਲੇ ਮਨੁੱਖ ਹੀ ਹੋਣਗੇ ਜਿਹੜੇ ਇਹ ਸੇਵਾ ਕਰਦੇ ਹਨ। ਨਹੀਂ ਤਾਂ ਅਸੀਂ ਆਪਣੀਆਂ ਸੁੱਖ ਸਹੂਲਤਾਂ ਪਿੱਛੇ ਹੀ ਲੱਗੇ ਰਹਿੰਦੇ ਹਾਂ, ਆਪਣੇ ਆਪ ਦੇ ਦੁੱਖੜੇ ਰੋਂਦੇ ਰਹਿੰਦੇ ਹਾਂ, ਪਰ ਅਸੀਂ ਕਿਸੇ ਦੀ ਮਦਦ ਨਹੀਂ ਕਰਦੇ। ਮਦਦ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਪੈਸਾ ਖਰਚਣਾ ਹੈ। ਸਾਧ ਸੰਗਤ ਜੀ, ਬਸ ਛੋਟੇ-ਛੋਟੇ ਕੰਮ ਕਰਨੇ ਨੇ। ਗਰਮੀ ਦੇ ਖਾਸ ਦਿਨਾਂ ਦੇ ਵਿੱਚ ਪੰਛੀਆਂ ਨੂੰ ਦਾਣਾ ਪਾਣੀ ਦਈਏ ਤਾਂ ਸਾਨੂੰ ਇਸ ਦਾ ਬਹੁਤ ਜ਼ਿਆਦਾ ਪੁੰਨ ਦਾਨ ਦਾ ਲਾਭ ਮਿਲਦਾ ਹੈ। ਕਰਨਾ ਬਸ ਕੀ ਹੈ ਕਿ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਥੋੜ੍ਹਾ ਜਿਹਾ ਚੋਗਾ, ਦਾਣਾ, ਪਾਣੀ, ਰੋਟੀ ਵਗੈਰਾ ਸੁੱਟ ਦਿਓ ਅਤੇ ਕਿਸੇ ਖਾਲੀ ਡੱਬੇ ਦੇ ਵਿੱਚ ਪਾਣੀ ਪਾ ਕੇ ਰੱਖ ਦਿਓ। ਉਸ ਨੂੰ ਦੋ ਤਿੰਨ ਦਿਨਾਂ ਦੇ ਬਾਅਦ ਬਦਲਦੇ ਰਿਹਾ ਕਰੋ।
ਇਸੇ ਤਰ੍ਹਾਂ ਹੀ ਘਰਾਂ ਦੇ ਬਾਹਰ ਦਰਵਾਜ਼ੇ ਦੇ ਅੱਗੇ ਵੀ ਪਾਣੀ ਦਾ ਇੰਤਜ਼ਾਮ ਕਰ ਦਿਆ ਕਰੋ। ਜੇ ਤੁਸੀਂ ਗਰਮੀ ਦੇ ਵਿੱਚ ਕਿਸੇ ਮਨੁੱਖ ਨੂੰ ਵੀ ਪਾਣੀ ਪਿਆਉਂਦੇ ਹੋ, ਉਹਦੀ ਵੀ ਪਿਆਸ ਬੁਝਾਉਂਦੇ ਹੋ, ਤਾਂ ਉਸ ਦਾ ਵੀ ਫਲ ਸਾਨੂੰ ਸੰਗਤ ਜੀ ਜ਼ਰੂਰ ਮਿਲਦਾ ਹੈ। ਜਿਸ ਤਰ੍ਹਾਂ ਕਿ ਸੰਗਤਾਂ ਗੁਰੂ ਘਰ ਜਾ ਰਹੀਆਂ ਹਨ, ਆਪਾਂ ਉਹਨਾਂ ਲਈ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕਰ ਸਕਦੇ ਹਾਂ। ਜੇ ਅਸੀਂ ਲੰਗਰ ਦਾ ਇੰਤਜ਼ਾਮ ਕਰ ਸਕਦੇ ਹਾਂ ਤਾਂ ਵਧੀਆ ਗੱਲ ਹੈ, ਜੇ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਪਾਣੀ ਦਾ ਇੰਤਜ਼ਾਮ ਆਪਾਂ ਕਰ ਸਕਦੇ ਹਾਂ। ਰਸਤੇ ਦੇ ਵਿੱਚ ਪਾਣੀ ਪਿਆ ਸਕਦੇ ਹਾਂ ਸੰਗਤਾਂ ਨੂੰ, ਅਤੇ ਉਸ ਦਾ ਵੀ ਸਾਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। ਬਹੁਤ ਸਾਰੇ ਲੋਕ ਪਹਿਲੇ ਸਮਿਆਂ ਦੇ ਵਿੱਚ ਵੀ ਘੜੇ ਰੱਖ ਕੇ ਬੈਠਦੇ ਹੁੰਦੇ ਸੀ ਕਿ ਜਿਹੜਾ ਰਾਹਗੀਰੀ ਹੁੰਦਾ ਸੀ ਉਹ ਪਾਣੀ ਪੀਂਦਾ ਸੀ। ਜੇ ਕੋਈ ਗਰਮੀਆਂ ਦੇ ਦਿਨਾਂ ਦੇ ਵਿੱਚ ਥੱਕਿਆ ਮਾਰਿਆ ਆਉਂਦਾ ਤਾਂ ਉਸ ਨੂੰ ਉਹ ਪਾਣੀ ਪਿਆ ਦਿਆ ਕਰਦੇ ਸਨ। ਅਸੀਂ ਬੜੀ ਵਾਰ ਦੇਖਿਆ ਹੈ ਅੱਡਿਆਂ ਦੇ ਉੱਤੇ, ਬੱਸ ਸਟੈਂਡ ਜਿਸ ਨੂੰ ਆਪਾਂ ਕਹਿੰਦੇ ਹਾਂ, ਉੱਥੇ ਪਾਣੀ ਦੇ ਘੜੇ ਰੱਖੇ ਹੁੰਦੇ ਹਨ। ਇਹ ਕੋਈ ਦਾਨੀ ਪੁਰਖ ਉਹੀ ਕਰ ਸਕਦਾ ਹੈ। ਇਹ ਬਹੁਤ ਵੱਡੀ ਸੰਗਤ ਜੀ ਸੇਵਾ ਹੈ ਜਿਹੜਾ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਪਿਆਉਂਦਾ ਹੈ, ਅਤੇ ਬੇਜ਼ੁਬਾਨ ਨੂੰ ਤਾਂ ਪਾਣੀ ਪਿਆਉਣ ਦਾ ਸਭ ਤੋਂ ਵੱਡਾ ਫਲ ਮਿਲਦਾ ਹੈ। ਇਸ ਲਈ ਗਰਮੀ ਦੇ ਵਿੱਚ ਪਾਣੀ ਦਾ ਦਾਨ ਹੀ ਸਭ ਤੋਂ ਵੱਡਾ ਦਾਨ ਹੈ। ਜੇ ਇਹ ਹੀ ਕਿਸੇ ਨੂੰ ਮਿਲ ਜਾਵੇ, ਚਾਹੇ ਮਨੁੱਖ ਹੋਵੇ ਚਾਹੇ ਕਿਸੇ ਪਸ਼ੂ ਪੰਛੀ ਨੂੰ ਹੋਵੇ, ਉਹਦੇ ਮਨ ਤੋਂ ਤੁਹਾਡੇ ਲਈ ਅਸੀਸ ਹੀ ਨਿਕਲਦੀ ਹੈ। ਇਸ ਲਈ ਇਹ ਕੰਮ ਜੋ ਵੀ ਮਨੁੱਖ ਕਰ ਸਕਦਾ ਹੈ ਉਹ ਜ਼ਰੂਰ ਹੀ ਕਰੇ। ਮਨੁੱਖ ਦੁਆਰਾ ਕੀਤੀ ਇਹ ਸੇਵਾ ਸਭ ਤੋਂ ਵੱਡੀ ਸੇਵਾ ਹੈ। ਇਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਮਨੁੱਖੀ ਜਾਮੇ 'ਤੇ ਆਉਣ ਤੋਂ ਬਾਅਦ ਉਸ ਨੂੰ ਇਹ ਕੰਮ ਕਰਨ ਤੋਂ ਬਾਅਦ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਮੈਂ ਵੀ ਕੋਈ ਭਲੇ ਦਾ ਕੰਮ ਕੀਤਾ, ਕੋਈ ਭਲਾ ਕੀਤਾ। ਇਹ ਚੰਗੇ ਰਸਤੇ ਵੱਲ ਚੱਲਣ ਦੀ ਸਭ ਤੋਂ ਵੱਡੀ ਸ਼ੁਰੂਆਤ ਹੈ। ਅਤੇ ਚੰਗੇ ਸੰਸਕਾਰ ਵੀ ਕਈ ਲੋਕ ਤਾਂ ਦਿਨਾਂ ਵਿੱਚ ਆਪਣੇ ਘਰਾਂ ਦੇ ਵਿੱਚ ਆਲ੍ਹਣੇ ਵੀ ਲੈ ਆਉਂਦੇ ਹਨ ਤਾਂ ਜੋ ਕੋਈ ਪੰਛੀ ਉੱਥੇ ਬੈਠ ਕੇ ਗਰਮੀ ਤੋਂ ਬਚ ਸਕੇ। ਇਹ ਕਿੱਡਾ ਵੱਡਾ ਪੁੰਨ ਦਾ ਕੰਮ ਹੈ। ਆਪਣੇ ਕੋਲੋਂ ਵੀ ਜੇ ਹੋ ਸਕੇ ਤਾਂ ਇਹ ਕੰਮ ਜ਼ਰੂਰ ਕਰੀਏ, ਕਿਉਂਕਿ ਇਹ ਪੰਛੀ ਸਾਡੇ ਲਈ ਬੜੇ ਜ਼ਰੂਰੀ ਹਨ। ਇਸੇ ਗਰਮੀ ਕਰਕੇ ਜਾਂ ਫਿਰ ਹੋਰ ਕਾਰਨਾਂ ਕਰਕੇ ਬਹੁਤ ਸਾਰੇ ਪੰਛੀ ਅਲੋਪ ਵੀ ਹੋ ਰਹੇ ਹਨ। ਇਹਨਾਂ ਦੀ ਦੇਖਭਾਲ ਆਪਾਂ ਜ਼ਰੂਰ ਸੰਗਤ ਜੀ ਕਰਨੀ ਹੈ। ਅੱਗੇ ਨਾਲੋਂ ਬਹੁਤ ਸਾਰੇ ਪੰਛੀ ਅਲੋਪ ਹੋ ਗਏ ਹਨ। ਜੇ ਅਸੀਂ ਜੇ ਅਸੀਂ ਇਹਨਾਂ ਨੂੰ ਵੀ ਨਾ ਸਾਂਭਿਆ, ਇਹ ਵੀ ਅਲੋਪ ਹੋ ਜਾਣਗੇ। ਜਿਹੜੇ ਇੱਕ ਵਾਰ ਅਲੋਪ ਹੋ ਗਏ ਉਹ ਫਿਰ ਸਾਨੂੰ ਦੁਬਾਰਾ ਨਹੀਂ ਮਿਲਣਗੇ। ਗਰਮੀ ਦੇ ਦਿਨਾਂ ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਤੁਸੀਂ ਜ਼ਰੂਰ ਕਰੋ। ਜਿੰਨਾ ਵੀ ਹੋ ਸਕੇ ਪੁੰਨ ਦਾਨ ਕਰ ਸਕਦੇ ਹਾਂ। ਬਹੁਤ ਸਾਰੇ ਲੋਕ ਵੱਡੇ ਤੋਂ ਵੱਡੇ ਦਾਨ ਕਰਦੇ ਹਨ ਕਿਉਂਕਿ ਉਹਨਾਂ ਦੀ ਸਮਰੱਥਾ ਹੁੰਦੀ ਹੈ, ਉਹਨਾਂ ਕੋਲ ਬਹੁਤ ਸਾਰਾ ਧਨ ਦੌਲਤ ਹੁੰਦਾ ਹੈ ਅਤੇ ਉਹ ਦਾਨ ਕਰਦੇ ਆ, ਪਰ ਉਸ ਦਾਨ ਕਰਨ ਦਾ ਕੋਈ ਫਾਇਦਾ ਨਹੀਂ। ਜੇ ਅਸੀਂ ਕਿਸੇ ਦੀ ਪਿਆਸ ਨਹੀਂ ਬੁਝਾ ਸਕਦੇ, ਅਸੀਂ ਕਿਸੇ ਨੂੰ ਖਾਣ ਨੂੰ ਰੋਟੀ ਨਹੀਂ ਦੇ ਸਕਦੇ, ਅਸੀਂ ਕਿਸੇ ਨੂੰ ਪੀਣ ਨੂੰ ਪਾਣੀ ਨਹੀਂ ਦੇ ਸਕਦੇ, ਕਿਉਂਕਿ ਸਭ ਤੋਂ ਵੱਡਾ ਦਾਨ ਹੈ।
ਉਹ ਇਹੀ ਦਾਨ ਹੈ, ਪਾਣੀ ਦਾ ਦਾਨ, ਪੰਛੀਆਂ ਨੂੰ ਦਾਣਾ ਪਾਉਣ ਦਾ ਦਾਨ। ਇਹ ਕੰਮ, ਇਹ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਓ ਕਿ ਅਸੀਂ ਕਿਸੇ ਦੀ ਸੇਵਾ ਕਰਨੀ ਹੈ। ਸੇਵਾ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹਾਂ, ਕਿਸੇ ਦਾ ਭਲਾ ਕਰਕੇ, ਕਿਸੇ ਨੂੰ ਪਾਣੀ ਪਿਆ ਕੇ ਸੇਵਾ ਅਸੀਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਮਾਇਆ ਦੀ ਹੀ ਸੇਵਾ ਕਰੀਏ ਜਾਂ ਵੱਡੇ ਵੱਡੇ ਦਾਨ ਪੁੰਨ ਹੀ ਕਰੀਏ ਕਿ ਅਸੀਂ ਵੱਡੇ ਪੱਧਰ 'ਤੇ ਹੀ ਸੇਵਾ ਕਰਨੀ ਹੈ, ਫਿਰ ਹੀ ਸਾਨੂੰ ਉਹਦਾ ਫਲ ਮਿਲੇਗਾ, ਫਿਰ ਹੀ ਪੁੰਨ ਮਿਲੇਗਾ। ਨਹੀਂ ਸੰਗਤ ਜੀ, ਅਸੀਂ ਇਹਨਾਂ ਸੇਵਾਵਾਂ ਨੂੰ ਛੋਟੇ ਪੱਧਰ ਤੋਂ ਵੀ ਕਰ ਸਕਦੇ ਹਾਂ। ਅਸੀਂ ਗਰਮੀ ਦੇ ਵਿੱਚ ਇਹ ਪਸ਼ੂ ਪੰਛੀਆਂ ਦੇ ਲਈ ਇੰਤਜ਼ਾਮ ਕਰ ਸਕਦੇ ਹਾਂ, ਜਿਵੇਂ ਗਾਵਾਂ ਗਰਮੀਆਂ ਦੇ ਵਿੱਚ ਭਟਕਦੀਆਂ ਫਿਰਦੀਆਂ ਹਨ, ਉਹਨਾਂ ਨੂੰ ਅਸੀਂ ਪਾਣੀ ਪਿਆ ਸਕਦੇ ਹਾਂ। ਉਹਨਾਂ ਦੀ ਅਸੀਂ ਇਸ ਤਰ੍ਹਾਂ ਸੇਵਾ ਕਰਕੇ ਗਰਮੀ ਦੇ ਵਿੱਚ ਮਦਦ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ। ਹੋਰ ਬਹੁਤ ਸਾਰੀਆਂ ਸੇਵਾ ਹਨ ਜੋ ਅਸੀਂ ਨਿਭਾ ਸਕਦੇ ਹਾਂ। ਪਸ਼ੂ ਜਾਨਵਰ ਜਿਹੜੇ, ਉਹਨਾਂ ਨੂੰ ਪਾਣੀ ਪਿਆਓ। ਬਹੁਤ ਸਾਰੀਆਂ ਸੰਗਤ ਜੀ ਕਥਾ ਕਹਾਣੀਆਂ ਇਹਨਾਂ ਪੰਛੀਆਂ 'ਤੇ ਬਣੀਆਂ ਹਨ, ਤੁਸੀਂ ਉਹਨਾਂ ਨੂੰ ਸੁਣੋ, ਜੋ ਕਹਾਣੀਆਂ ਚੰਗੇ ਰਾਹ 'ਤੇ ਚੱਲਣ ਦੀ ਸਿੱਖਿਆ ਵੀ ਦਿੰਦੀਆਂ ਹਨ। ਅਤੇ ਇਹਨਾਂ ਨਿਯਮਾਂ ਨੂੰ ਲਾਗੂ ਕਰੋ ਅਤੇ ਗਰਮੀ ਦੇ ਵਿੱਚ ਵੱਧ ਤੋਂ ਵੱਧ ਸਭ ਦੀ ਮਦਦ ਕਰੋ ਅਤੇ ਸੇਵਾ ਦਾਨ ਪੁੰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।